ਗੁਰਬਾਣੀ ਦੇ ਬੋਲ ਨੇ, ਅੰਧਿਆਰੇ ਦੀਪਕ ਚਹੀਐ। ਸ਼੍ਰੋਮਣੀ ਭਗਤ ਕਬੀਰ ਜੀ ਮਹਾਰਾਜ ਜੀ ਦੇ, ਇੱਕ ਵਸਤ ਅਗੋਚਰ ਲਹੀਐ। ਜਿਸ ਤਰ੍ਹਾਂ ਬਾਹਰ ਅੰਧੇਰਾ ਹੈ, ਤੁਸੀਂ ਕੋਈ ਵੀ ਚੀਜ਼, ਨਿੱਕੀ ਤੋਂ ਨਿੱਕੀ ਚੀਜ਼ ਵੀ ਹਾਸਲ ਨਹੀਂ ਕਰ ਸਕਦੇ। ਇਸ ਤਰ੍ਹਾਂ ਮਨ ਦੇ ਅੰਦਰ ਬਹੁਤ ਜਨਮਾਂ ਜਨਮਾਂਤਰਾਂ ਦਾ ਅੰਧਕਾਰ ਹੈ। ਅੰਧਿਆਰੇ ਦੀਪਕ ਚਾਹੀਐ, ਜਿਸ ਤਰ੍ਹਾਂ ਬਾਹਰ ਅੱਜ ਅਨੇਕਾਂ ਤਰ੍ਹਾਂ ਦੀਆਂ ਰੋਸ਼ਨੀਆਂ ਨੇ, ਉਸ ਨਾਲ ਸਾਨੂੰ ਨਿੱਕੀ ਤੋਂ ਨਿੱਕੀ ਚੀਜ਼, ਕੀੜੀ ਵੀ ਚੱਲਦੀ ਨਜ਼ਰ ਆਉਂਦੀ ਹੈ। ਕੋਈ ਸਮਾਂ ਸੀ, ਉਦੋਂ ਨਹੀਂ ਸੀ। ਲੇਕਿਨ ਸਾਡੇ ਮਨ ਦੇ ਅੰਦਰ ਜਨਮਾਂ ਜਨਮਾਂਤਰਾਂ ਦਾ ਅੰਧਕਾਰ ਛੁਪਿਆ ਹੋਇਆ ਹੈ। ਇਹ ਜੋ ਵੀਡੀਓ ਮੈਂ ਹਨੇਰੇ 'ਚ ਕਿਉਂ ਬਣਾ ਰਿਹਾ, ਸਾਡਾ ਵਿਸ਼ਾ ਹੀ ਇਹ। ਪਰਮਾਤਮਾ ਵੀ ਸਾਨੂੰ ਸਮਝਾਉਣ ਦੇ ਲਈ ਕਈ ਵਾਰੀ ਇਹੋ ਜਿਹੀਆਂ ਉਦਾਹਰਣਾਂ ਦਿੰਦਾ ਹੈ। ਸਾਨੂੰ ਸੰਭਲਣ ਦੇ ਲਈ ਬੜੇ ਬੜੇ ਸ੍ਰਿਸ਼ਟੀ ਦੇ ਉੱਤੇ ਉਛਾਲ ਆਉਂਦੇ ਨੇ। ਆਹ ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖ ਕੇ ਹਟੇ ਕਿਤਨੇ ਵੱਡੇ ਹੜ੍ਹ ਆਏ। ਉਹਨਾਂ ਹੜ੍ਹਾਂ ਦੇ ਵਿੱਚ ਇੱਕ ਪਲ ਦੇ ਵਿੱਚ ਰਾਜਿਆਂ ਵਾਂਗ ਰਹਿਣ ਵਾਲੇ ਬੜੀ ਬੱਤਰ ਜ਼ਿੰਦਗੀ ਜਿਊਣ ਲਈ ਮਜਬੂਰ ਹੋ ਗਏ। ਤੋ ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਜੋ ਗਿਆਨ ਹੈ, ਉਹ ਚਾਨਣ ਹੈ। ਪਰਮਾਤਮਾ ਚਾਨਣ ਹੈ, ਪਰਮਾਤਮਾ, ਪਰਮਾਤਮਾ ਦਾ ਭਾਵ ਹੀ ਚਾਨਣ ਹੈ। ਤੋ ਇਹ ਜੋ ਹਨੇਰੇ 'ਚ ਬਹਿ ਕੇ ਮੈਂ ਅੱਜ ਤੁਹਾਡੇ ਨਾਲ ਵਿਚਾਰ ਸਾਂਝੀ ਕਰ ਰਿਹਾ, ਇਹਦਾ ਭਾਵ ਇਹੀ ਹੈ ਕਿ ਜਿਸ ਤਰ੍ਹਾਂ ਬਾਹਰੀ ਹਨੇਰਾ ਇਨਸਾਨ ਦੀ ਜ਼ਿੰਦਗੀ ਨੂੰ ਰੋਕ ਕੇ ਰੱਖ ਦਿੰਦਾ ਹੈ, ਕਿਸੇ ਵੀ ਗੱਡੀ ਦੀ ਲਾਈਟ ਨਾ ਹੋਵੇ ਤੇ ਬਾਹਰੋਂ ਹਨੇਰਾ ਵੀ ਬਹੁਤ ਹੋਵੇ, ਉਸ ਦੀ ਗਤੀ ਖਤਮ ਹੋ ਜਾਂਦੀ। ਕਿਸੇ ਦੇ ਮਨ ਦੇ ਉੱਤੇ ਇੰਨਾ ਭਿਅੰਕਰ ਹਨੇਰਾ ਹੋਵੇ, ਉਸ ਦੇ ਜੀਵਨ ਵਿੱਚ ਰੋਸ਼ਨੀ ਕਿੱਥੋਂ, ਉਹਦੀ ਗਤੀ ਖਤਮ ਹੋ ਜਾਂਦੀ। ਤੋ ਕਬੀਰ ਜੀ ਮਹਾਰਾਜ ਜੀ ਦੇ ਬੋਲ, ਅੰਧਿਆਰੇ ਦੀਪਕ ਚਹੀਐ, ਇੱਕ ਵਸਤ ਅਗੋਚਰ ਲਹੀਐ, ਵਸਤ ਅਗੋਚਰ ਪਾਈ ਘਟ ਦੀਪਕ।